ਪ੍ਰਦਰਸ਼ਨ ਹੈ, ਜਿਹੜਾ ਇਸ ਗੱਲ ਨੂੰ ਸੰਕੇਤ ਦਿੰਦਾ ਹੈ ਕਿ ਜਿਹੜੇ ਪਿਛਲੇ ਦਿਨੀਂ ਪੰਜਾਬ ਦੇ ਐਲਓਪੀ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦਾ ਇੱਕ ਬਿਆਨ ਆਇਆ ਔਰ ਉਸ ਬਿਆਨ ਤੋਂ ਬਾਅਦ ਜਿਹੜੀ ਸਿਚੁਏਸ਼ਨ ਬਣੀ, ਜਿਹੜਾ ਕਾਨੂੰਨ ਨੇ ਆਪਣੀ ਕਾਰਵਾਈ ਕੀਤੀ, ਉਹ ਵੀ ਤੁਹਾਡੇ ਸਾਹਮਣੇ ਹੈ। ਤੇ ਉਸ ਤੋਂ ਬਾਅਦ ਬਾਜਵਾ ਸਾਹਿਬ ਤੇ ਸਮੁੱਚੀ ਧਿਰ ਨੂੰ, ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਭਾਵੇਂ ਕਿ 50 ਗ੍ਰਨੇਡਾਂ ਦੀ ਗੱਲ, ਭਾਵੇਂ 32 ਗ੍ਰਨੇਡਾਂ ਦੀ ਗੱਲ, ਭਾਵੇਂ 18 ਗ੍ਰਨੇਡਾਂ ਦੀ ਗੱਲ, ਉਹ ਤਾਂ ਤੁਸੀਂ ਸਾਰਿਆਂ ਨੇ ਸੁਣ ਲਈ ਹੈ। ਤੇ ਇਹ ਸੁਣ ਕੇ ਤੁਸੀਂ ਸਾਰੇ ਇੱਥੇ ਅੱਜ ਰੋਸ ਵਜੋਂ ਮੋਹਾਲੀ 'ਚ ਇੱਥੇ ਧਰਨਾ ਪ੍ਰਦਰਸ਼ਨ ਕਰਨ ਪਹੁੰਚੇ ਹੋ। ਪਰ ਮੈਂ ਸਮੁੱਚੇ ਹੀ ਸਿਆਸਤਦਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਪਹਿਲਾਂ ਤੋਲੋ, ਫੇਰ ਬੋਲੋ। ਤੇ ਕੋਈ ਵੀ ਸਟੇਟਮੈਂਟ ਦੇਣ ਤੋਂ ਪਹਿਲਾਂ ਹਰ ਵਿਅਕਤੀ ਨੂੰ ਲੌਜੀਕਲੀ ਤਰਕ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿ ਇਹ ਗੱਲ ਜਿਹੜੀ ਹੈ ਕਿੱਧਰ ਨੂੰ ਜਾਏਗੀ ਤੇ ਇਹਦਾ ਕੀ ਅਰਥ ਨਿਕਲੂਗਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅਜਿਹੀਆਂ ਨੇ ਜਿਹੜੀਆਂ ਦੇਸ਼ ਦੀ ਬਾਹਰੀ ਸੁਰੱਖਿਆ ਤੇ ਦੇਸ਼ ਦੀ ਅੰਦਰੂਨੀ ਸੁਰੱਖਿਆ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੁਲਵਾਮਾ ਜਿਹੜਾ ਕਾਂਡ ਹੋਇਆ ਸੀ ਜਾਂ ਉੱਥੇ ਹਮਲਾ ਹੋਇਆ ਸੀ, ਉਦੋਂ ਵੀ ਭਾਵੇਂ ਕਿ ਉਹ ਕਿਸੇ ਵੀ ਤਰੀਕੇ ਦਾ ਸੀ, ਉਹ ਕਰਵਾਇਆ ਗਿਆ ਜਾਂ ਉਹ ਹੈਗਾ ਸੀ, ਉਹ ਹੈ ਸੀ ਜਾਂ ਨਹੀਂ ਹੈਗਾ ਸੀ, ਉਹ ਇੱਕ ਗੱਲ ਵੱਖਰੀ ਸੀ। ਪਰ ਕਾਂਗਰਸ ਨੇ ਜਿਹੜੇ ਢੰਗ ਨਾਲ ਉਹਨੂੰ ਪ੍ਰੋਜੈਕਟ ਕੀਤਾ ਸੀ, ਜਿਹੜੇ ਢੰਗ ਨਾਲ ਉਹਦਾ ਵਿਰੋਧ ਕੀਤਾ ਸੀ, ਤਾਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਉਹਦਾ ਬਹੁਤ ਵੱਡਾ ਭੁਗਤਾਨ ਕਰਨਾ ਪਿਆ ਸੀ। ਸੋ ਮੈਂ ਪਰਸਨਲੀ ਵੀ ਇਹ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਿਆਸਤਦਾਨ ਨੇ, ਉਹਨਾਂ ਨੂੰ ਅਜਿਹੀਆਂ ਗੱਲਾਂ ਤੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਫੇਮ ਲੈਣ ਦੇ ਚੱਕਰ ਦੇ ਵਿੱਚ, ਵਿਊ ਇਕੱਠੇ ਕਰਨ ਦੇ ਚੱਕਰਾਂ ਵਿੱਚ ਬਹੁਤ ਸਾਰੇ ਬਿਆਨ ਜਿਹੜੇ ਨੇ ਉਹ ਦੇ ਦਿੰਦੇ ਨੇ, ਪਰ ਬਾਅਦ ਵਿੱਚ ਉਹਨਾਂ ਦੀ ਜਿਹੜੀ ਦੇਣਦਾਰੀ ਏ, ਜਿਹੜੀ ਜਵਾਬਦੇਹੀ ਏ, ਉਹ ਫਿਰ ਪਾਰਟੀਆਂ ਨੂੰ ਵੀ ਉਹਨਾਂ ਦੀ ਜਵਾਬਦੇਹੀ ਤੈਅ ਕਰਨੀ ਬੜੀ ਔਖੀ ਹੋ ਜਾਂਦੀ ਏ। ਜਿਹੜੇ ਪਿਛਲੇ ਦਿਨੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਭਾਵੇਂ ਕਿ ਉਹ ਹੁਣ ਵਕੀਲ ਕਰਨ ਨੂੰ ਭੱਜੇ ਫਿਰਦੇ ਨੇ, ਪਰ ਉਹ ਇਹਨਾਂ ਲਈ ਬਹੁਤ ਔਖਾ ਹੋ ਗਿਆ। ਇਹ ਤੁਸੀਂ ਸਾਰੇ ਮਹਿਸੂਸ ਕਰਦੇ ਹੋ। ਫਿਰ ਇਹ ਭੁਗਤਾਨ ਵੀ ਕਰਨਾ ਪੈਂਦਾ ਹੈ ਤੇ ਫਿਰ ਆਪਾਂ ਇਹ ਵੀ ਕਹਿੰਦੇ ਆ ਕਿ ਸਰਕਾਰਾਂ ਧੱਕਾ ਕਰ ਰਹੀਆਂ ਨੇ, ਜਦੋਂ ਕਿ ਕਾਨੂੰਨ ਨੇ ਫਿਰ ਆਪਣੀ ਕਾਰਵਾਈ ਜਿਹੜੀ ਉਹਦੇ ਵਿੱਚ ਕਰਨੀ ਹੁੰਦੀ ਹੈ। ਸੋ ਮੇਰੀ ਆਹੀ ਬੇਨਤੀ ਹੈ ਕਿ ਹਰ ਗੱਲ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਹੈ ਕਿ ਕੀ ਕਹਿਣਾ ਹੈ, ਕੀ ਨਹੀਂ ਕਹਿਣਾ। ਔਰ ਖਾਸ ਕਰਕੇ ਜਿਹੜੀਆਂ ਅਜਿਹੀਆਂ ਗੱਲਾਂ ਨੇ, ਜਿਹੜੀ ਸੁਰੱਖਿਆ ਨਾਲ ਸੰਬੰਧਿਤ ਗੱਲਾਂ ਨੇ ਜਾਂ ਹੋਰ ਅਜਿਹੇ ਇਸ਼ੂ ਨੇ ਜਿਨ੍ਹਾਂ ਤੇ ਸਿਆਸਤਦਾਨਾਂ ਨੂੰ ਬਿਲਕੁਲ ਆਪਣੇ ਆਪ ਤੋਂ ਬਾਹਰ ਹੋ ਕੇ ਜਾਂ ਮੀਡੀਆ ਦੇ ਫੇਮ ਲੈਣ ਖਾਤਰ ਹੀ ਸਿਰਫ ਬਿਆਨ ਨਹੀਂ ਦਾਗਣੇ ਚਾਹੀਦੇ। ਅੱਜ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਹੱਥਾਂ ਦੇ ਵਿੱਚ ਜਿਹੜਾ ਸਲੋਗਨ ਫੜ ਕੇ ਕਿ ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ ਏ, ਇਹ ਸਲੋਗਨ ਫੜ ਕੇ ਜਿਹੜੇ ਬੈਠੇ ਨੇ, ਇਹਦਾ ਕਾਰਨ, ਵੱਡਾ ਕਾਰਨ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਬਿਆਨ ਦੇ ਕੇ ਗਲਤੀ ਕੀਤੀ ਕੀਤੀ, ਪਰ ਉਹਨਾਂ ਦੇ ਜਿਹੜੇ ਪ੍ਰਧਾਨ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ, ਉਹਦੇ ਪਿੱਛੇ ਗਲਤ ਸਟੈਂਡ ਲੈ ਕੇ ਜਿਹੜੀ ਉਸ ਤੋਂ ਵੀ ਜਿਹੜੀ ਵੱਡੀ ਜਿਹੜੀ ਗਲਤੀ ਕਰ ਰਹੀ ਹੈ। ਇਹਦਾ ਭੁਗਤਾਨ ਜਿਹੜਾ ਕਾਂਗਰਸ ਦੀ ਸਮੁੱਚੀ ਪਾਰਟੀ ਨੂੰ ਭਵਿੱਖ ਦੇ ਵਿੱਚ ਕਰਨਾ ਪਊਗਾ। ਸੋ ਮੈਂ ਇੰਨੀਆਂ ਬੇਨਤੀਆਂ ਨਾਲ ਅੱਜ ਦਾ ਪ੍ਰੋਟੈਸਟ ਹੈ ਜਿਹੜਾ, ਉਹ ਗਿਣਤੀ ਬਹੁਤ ਜਿਹੜੀ ਤਾਦਾਦ ਹੈ, ਉਹ ਵੱਧਦੀ ਜਾ ਰਹੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਥੀ ਨੇ ਜਿਹੜੇ ਇਹਦੇ ਵਿੱਚ ਇਕੱਤਰ ਹੋਣ ਦੇ ਜਾ ਰਹੇ ਨੇ। ਔਰ ਇਸ ਸਿੰਬੋਲਿਕ ਧਰਨੇ ਦਾ ਜਿਹੜਾ ਸੰਦੇਸ਼ ਹੈ, ਉਹ ਇਹ ਆ ਕਿ ਇਹ ਗੱਲ ਜਿਹੜੀ ਘਰ ਘਰ ਤੱਕ, ਹਰ ਪਿੰਡ ਤੱਕ ਪਹੁੰਚੇ ਕਿ ਜਿਹੜੀ ਕਾਂਗਰਸ ਹੈ ਜਿਹੜੀ, ਉਹ ਪੂਰੀ ਤਰ੍ਹਾਂ ਸੁਰੱਖਿਆ ਦੇ ਨਾਲ ਜਿਹੜਾ ਖਿਲਵਾੜ ਹੈ ਜਿਹੜਾ ਉਹ ਕਰ ਰਹੀ ਹੈ, ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਜਿਹੜੀ ਉਹ ਜਿਹੜੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।